ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਤੇ, ਤੇ ਆਪਾਂ ਲੈਂਦੇ ਹਾਂ ਇਸ ਗਾਂ ਦੀ ਡਿਟੇਲ ਤੇ ਬਾਕੀ ਗਾਂ ਦਾ ਤੋਰਾ ਚੈੱਕ ਕਰੋ ਨਾ। ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਵੀਰੇ, ਬਹੁਤ ਵਧੀਆ ਥਣ ਲੇਵਾ ਤੇ ਗਾਂ ਦੇ ਥਣਾਂ ਦਾ ਗੈਪ ਵੀ ਪੂਰਾ ਵਧੀਆ ਹਨਾ, ਪੂਰੇ ਐਂ ਮੁੱਠੀ ਵਰਗੇ ਥਣ ਆ ਗਏ। ਬਾਕੀ ਤੁਸੀਂ ਥਣਾਂ ਤੇ ਇੱਕ ਵਾਰੀ ਨਿਗਾਹ ਮਾਰੋ, ਬਹੁਤ ਵਧੀਆ ਲੈ ਵੀ, ਕਿਆ ਬਾਤ ਹੈ ਬਈ, ਜਮਾ ਸਿਰਾ ਲੱਗਿਆ ਪਿਆ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ ਵੀ ਕਿੰਨਾ ਦੁੱਧ ਆ, ਕੀ ਰੇਟ ਆ ਤੇ ਬਾਈ ਜੀ ਕਿਹੜੇ ਪਿੰਡੋਂ ਆਏ ਹੈਗੇ, ਤੇ ਆਪਾਂ ਕਰਦੇ ਆਂ।
ਇਹਦਾ ਪਚਾਨਵੇਂ ਮੁੱਲ ਕਰਦੇ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਨਾਮ ਹੈ ਜੀ ਆਪਣਾ?
ਭੋਲਾ ਜੀ।
ਭੋਲਾ, ਇੱਧਰ ਆ ਜੀ ਮਾੜਾ ਗਾਂ ਦੇ ਕੋਲ, ਧੁੱਪ ਪੈ ਰਹੀ ਸੀ ਇੱਧਰ। ਭੋਲਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਜੀ ਮਾਲਵਾਲ ਪਿੰਡ ਜੀ, ਫਿਰੋਜ਼ਪੁਰ ਸ਼ਹਿਰ।
ਫਿਰੋਜ਼ਪੁਰ ਸ਼ਹਿਰ ਤੋਂ।
ਹਾਂਜੀ।
ਠੀਕ ਹੈ ਜੀ। ਤੇ ਅੱਜ ਤੁਸੀਂ ਇੱਥੇ ਗਾਂ ਲੈ ਕੇ ਆਏ ਹੋ ਜੀ, ਗਾਂ ਸਾਨੂੰ ਬੜੀ ਵਧੀਆ ਲੱਗੀ।
ਹਾਂਜੀ।
ਮੈਂ ਕਿਹਾ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆਂਗੇ ਤੇ ਗਾਂ ਦੀ ਆਪਾਂ ਲਵਾਂਗੇ ਜਾਣਕਾਰੀ। ਅਹ ਕਿੰਨਵੇਂ ਸੂਏ ਹੈ ਜੀ ਗਾਂ?
ਬਾਈ ਦੂਜੇ ਸੂਏ ਆ, ਛੇ ਦੰਦ ਜੀ।
ਦੂਜੇ ਸੂਏ, ਛੇ ਦੰਦ ਹੈ ਜੀ।
ਹਾਂਜੀ।
ਕਿੰਨੇ ਦਿਨ ਹੋਏ ਜੀ ਸੂਈ ਨੂੰ?
ਸੂਈ ਨੂੰ ਅੱਜ ਅਠਾਰਾਂ ਤੋਂ ਵੀਹ ਦਿਨ ਹੋ ਚਲੇ।
ਅਠਾਰਾਂ ਤੋਂ ਵੀਹ ਦਿਨ ਹੋ ਚੁੱਕੇ ਆ।
ਹਾਂਜੀ।
ਤੇ ਮਗਰ ਬੱਚਾ ਕੀ ਹੈ ਜੀ?
ਵੱਛੀ।
ਬੱਚੀ। ਅਹ ਦੋਸਤੋ ਦੇਖੋ, ਅਠਾਰਾਂ ਤੋਂ ਵੀਹ ਦਿਨ ਹੋ ਚੁੱਕੇ ਨੇ ਜੀ ਗਾਂ ਸੂਈ ਨੂੰ। ਤੇ ਕਿੰਨਵਾਂ ਸੂਆ ਦੱਸਿਆ ਤੁਸੀਂ?
ਦੂਸਰਾ।
ਦੂਜਾ ਸੂਆ, ਛੇ ਦੰਦ ਹੈ ਜੀ। ਤੇ ਇਹ ਇਹਦੀ ਬੱਚੀ ਹੈ ਜੀ। ਤੇ ਅਠਾਰਾਂ ਤੋਂ ਵੀਹ ਦਿਨ ਹੋ ਗਏ ਜੀ, ਬੱਚੀ ਪੂਰੀ ਵਧੀਆ ਤੰਦਰੁਸਤ ਹੈਗੀ। ਤੇ ਥਣ ਚੱਡਾ ਚੈੱਕ ਕਰੋ ਜੀ, ਥਣਾਂ ਦਾ ਗੈਪ ਦੇਖੋ ਜੀ। ਤੇ ਥਣ ਵੀ ਪੂਰੇ ਵੱਡੇ ਸਾਈਜ਼ ਦੇ ਹੈਗੇ। ਤੇ ਬਾਈ ਉਹਨਾਂ ਨਾਲ ਆਪਾਂ ਲੈਣੇ ਜਾਣਕਾਰੀ ਹੋਰ ਵੀ। ਅਹ ਕਿੰਨਾ ਦੁੱਧ ਆ ਬਾਈ ਜੀ ਗਾਂ ਥੱਲੇ?
ਬਾਈ ਜਿਹੜਾ ਸਹੀ ਡੱਬੇ ਮਾਰਨਾ ਚੌਵੀ ਕਿਲੋ ਦੁੱਧ ਬੱਚੇ ਨੂੰ ਸੜੇ ਚੋਲੀ ਦਾ ਹੈ।
ਬੱਚੇ ਸਣੇ?
ਹਾਂਜੀ, ਬੱਚੇ ਸੜੇ ਹੈਗਾ ਪੱਚੀ ਪਲੱਸ ਹੈ, ਬਾਕੀ ਚੌਵੀ ਕਿਲੋ।
ਚੌਵੀ ਕੁ ਲੀਟਰ। ਪੱਚੀ ਪਲੱਸ ਆਪਾਂ ਮੰਨ ਕੇ ਚੱਲੋ।
ਹਾਂਜੀ।
ਠੀਕ ਹੈ ਬਈ, ਫੁੱਲ ਗਾਰੰਟੀ ਬਾਈ ਦੁੱਧ ਦੀ?
ਹਾਂਜੀ।
ਤੇ ਥਣ ਥਣ ਤੁਹਾਨੂੰ ਬਾਈ ਜਮਾ ਓਕੇ ਆ, ਕੋਈ ਪ੍ਰੋਬਲਮ?
ਮੈਂ ਨਾ ਕਹਿਣ ਦੀ ਲੋੜ ਹੀ ਨਹੀਂ।
ਠੀਕ ਹੈ, ਮੰਨ ਕੇ ਚਲੋ ਬਈ ਕੋਈ ਆਪਣਾ ਬੰਦਾ ਵੀਡੀਓ ਦੇਖ ਕੇ ਆਪਣੇ ਕੋਲੇ ਆਉਂਦਾ ਹਨਾ, ਤੇ ਆਪਾਂ ਰੇਟ ਦੀ ਗੱਲ ਕਰੀਏ ਬਾਈ ਤਾਂ ਕਿੰਨਾ ਹੈਗਾ?
ਜਿਹਦਾ ਥਣ ਉਹਦਾ ਜੀ ਆਇਆਂ ਨੂੰ। ਬਾਈ ਰੇਟ ਇਹਦਾ ਕਰਦੇ ਜੀ ਇੱਕ ਪੰਜ।
ਇੱਕ ਪੰਜ।
ਪਚਾਨਵੇਂ ਦੀ ਆਨੇ ਜੀ, ਮਾਨ ਤਾਨ ਕਰਦੇ ਆ।
ਜੇ ਕੋਈ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਊਗਾ ਤਾਂ ਉਹਦਾ ਮਾਨ ਤਾਨ ਤੁਸੀਂ ਜ਼ਰੂਰ ਕਰਨਾ ਬਾਈ।
ਜ਼ਰੂਰ ਕਰਾਂਗੇ।
ਲਓ ਜੀ, ਪਚਾਨਵੇਂ ਹਜ਼ਾਰ ਰੁਪਿਆ ਬਾਈ ਕਹਿੰਦਾ ਮੰਗੀ ਦਾ ਜਿੰਨਾ ਮਰਜ਼ੀ ਜਾਓ, ਪਰ ਆਪਾਂ ਪਚਾਨਵੇਂ ਹਜ਼ਾਰ ਦੇ ਵਿੱਚ ਇਹ ਗਾਂ ਆਪਾਂ ਛੱਡ ਦੇਣੀ ਹੈ। ਮਗਰ ਬੱਚੀ ਹੈ ਜੀ, ਅਠਾਰਾਂ ਤੋਂ ਵੀਹ ਦਿਨ ਹੋਏ ਆ ਸੂਈ ਨੂੰ, ਪੱਚੀ ਲੀਟਰ ਬਾਈ ਹੋਰੇ ਕਹਿੰਦੇ ਵੀ ਬੱਚੀ ਨੂੰ ਚੰਗਾ ਕੇ ਦੁੱਧ ਹੈਗਾ। ਤੇ ਥਣ ਚੱਡਾ ਚੈੱਕ ਕਰੋ ਬਾਈ ਜੀ, ਬਹੁਤ ਸੋਹਣੀ ਗਾਂ ਹੈਗੀ, ਹਾਈਟ ਦੀ ਵੀ ਸੋਹਣੀ ਹੈ ਤੇ ਭਰਮੇ ਸਰੀਰ ਦੀ ਹੈ, ਤੰਦਰੁਸਤ ਹੈ, ਬੱਚਾ ਵੀ ਪੂਰਾ ਤੰਦਰੁਸਤ ਹੈਗਾ। ਬਾਈ ਹੋਰੇ ਕਹਿੰਦੇ ਵੀ ਥਣਾਂ ਦੀ ਵੀ ਪੂਰੀ ਫੁੱਲ ਗਾਰੰਟੀ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਪਚਾਨਵੇਂ ਹਜ਼ਾਰ ਦੀ ਗਾਂ ਆਪਾਂ ਦੇ ਦਾਂਗੇ। ਬਾਈ ਜੀ, ਆ ਤੁਸੀਂ ਸ਼ੁਰੂ ਤੋਂ ਇਹੀ ਕਿੱਤਾ ਕਰਦੇ ਹੋਗੇ?
ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਬਾਈ?
ਬਾ ਬੁੱਢੇ ਹੋ ਗਏ ਹੁਣ।
ਠੀਕ ਹੈ, ਤੇ ਬਾਈ ਘਰੇ ਵੀ ਹੁੰਦੇ ਆਪਣੇ ਕੋਲ ਪਸ਼ੂ?
ਹਾਂਜੀ। ਹਾਂਜੀ, ਹੁੰਦੇ ਜੀ।
ਠੀਕ ਹੈ ਬਾਈ, ਜੇ ਕਿਸੇ ਨੇ ਘਰੋਂ ਆਪਣੇ ਕੋਈ ਪਸ਼ੂ ਲੈਣਾ ਹੋਵੇ ਹਨਾ, ਤਾਂ ਇੱਕ ਵਾਰੀ ਉਹਨਾਂ ਨੂੰ ਕਨਫਰਮ ਕਰੋ ਜੀ, ਐਡਰੈਸ ਕੀ ਹੈ ਆਪਣਾ?
ਜੀ ਆਇਆਂ ਨੂੰ। ਅਸੀਂ ਪਿੰਡ ਮੱਲਵਾਲ ਜੀ, ਜ਼ਿਲ੍ਹਾ ਫਿਰੋਜ਼ਪੁਰ, ਭੋਲਾ ਮੇਰਾ ਨਾਮ ਹੈ ਜੀ।
ਹਾਂਜੀ, ਠੀਕ ਹੈ ਜੀ।
ਬਿਆਸੀ ਅੱਠ ਸੌ ਅਠਾਸੀ ਜ਼ੀਰੋ ਬਾਹਠ ਸਤਾਨਵੇਂ ਨੰਬਰ ਹੈ।
ਇੱਕ ਵਾਰੀ ਨੰਬਰ ਹੋਰ ਬੋਲ।
ਬਿਆਸੀ ਅੱਠ ਸੌ ਅਠਾਸੀ ਜ਼ੀਰੋ ਬਾਹਠ ਸਤਾਨਵੇਂ।
ਲਓ ਦੋਸਤੋ, ਨੰਬਰ ਬਾਈ ਦਾ ਆ ਗਿਆ ਤੇ ਐਡਰੈਸ ਵੀ ਬਾਈ ਨੇ ਕਨਫਰਮ ਕਰਤਾਗਾ। ਤੇ ਬਾਈ ਹੋਰੇ ਕਹਿੰਦੇ ਵੀ ਸਾਡੇ ਕੋਲੇ ਘਰੇ ਵੀ ਪਸ਼ੂ ਹੁੰਦੇ ਆ, ਜੇ ਕਿਸੇ ਨੇ ਘਰੋਂ ਵੀ ਪਸ਼ੂ ਲੈਣਾ ਹੈ ਤਾਂ ਉਹ ਵੀ ਆਪਾਂ ਨੂੰ ਘਰੇ ਆ ਕੇ ਪਸ਼ੂ ਲੈ ਸਕਦਾ ਹੈਗਾ। ਤੇ ਬਾਈ ਜੀ ਹਰ ਐਤਵਾਰ ਆਉਂਦੇ ਇੱਥੇ?
ਹਾਂਜੀ, ਤਕਰੀਬਨ ਆਇਆ।
ਆਈ ਜਾਂਦੇ ਹੋਣਗੇ।
ਹਾਂਜੀ।
ਠੀਕ ਹੈ। ਅੱਜ ਬਾਈ ਇੱਕ ਹੀ ਗਾਂ ਲੈ ਕੇ ਆਏ ਸੀ?
ਨਹੀਂ, ਦੋ ਲੈ ਗਏ ਜੀ।
ਦੋ ਲੈ ਕੇ ਆਏ ਸੀਗੇ, ਦੂਜੀ ਵੇਗੀ ਹੈ?
ਹਾਂਜੀ। ਨਹੀਂ, ਦੂਜੀ ਗਾਂ ਇੱਕ ਗੱਭਣ ਸੀ ਨਾਲ, ਇੱਕ ਸੂਈ ਸੀ, ਇੱਕ ਗਾਂ ਦਾ ਉਹ ਬੱਚਾ ਡਿੱਗ ਪਿਆ ਨਾਲ, ਗੱਡੀ ਚ ਆਈ ਸੀ, ਉਹਦਾ ਬੱਚਾ ਗਿਰ ਗਿਆ ਰਾਹ 'ਚ।
ਅੱਛਾ ਅੱਛਾ,
ਰੱਸਾ ਖੁੱਲ ਗਿਆ ਸੀ ਤੇ ਬੱਚਾ ਗਿਰ ਗਿਆ।
ਬੱਚਾ ਫਿਰ ਮਰ ਗਿਆ?
ਪਤਾ ਨਹੀਂ ਮਰ ਗਿਆ ਕਿ ਜਿਉਂਦਾ, ਉਹ ਰੱਬ ਜਾਣਦਾ।
ਵੀਰ ਭਾਈ ਨੇ ਗਾਂ ਵਗੈਰਾ ਲੈਣੀ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਨੰਬਰ ਤੁਹਾਡੇ ਕੋਲੇ ਆ ਗਿਆ, ਵੀਡੀਓ ਦੇ ਵਿੱਚ ਦੱਸਿਆ ਹੋਇਆ, ਤਾਂ ਫੋਨ ਕਰਕੇ ਬਾਈ ਤੋਂ ਪੂਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ ਪਸ਼ੂਆਂ ਬਾਰੇ। ਤੇ ਬਾਈ ਹੋਰੇ ਕਹਿੰਦੇ ਵੀ ਜੇ ਕਿਸੇ ਨੇ ਘਰੋਂ ਪਸ਼ੂ ਲੈਣਾ ਤਾਂ ਘਰੇ ਆ ਕੇ ਵੀ ਆਪਾਂ ਗਾਂ ਨੂੰ ਚਵਾ ਕੇ ਚੰਗੀ ਤਰ੍ਹਾਂ ਤਸੱਲੀ ਕਰਾ ਕੇ ਆਪਾਂ ਸੌਦਾ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਜਾਣਕਾਰੀ ਦਿੱਤੀ ਆਪਣੇ ਗਾਵਾਂ ਬਾਰੇ।
ਲਓ ਦੋਸਤੋ, ਆਪਾਂ ਵੀਡੀਓ 'ਚ ਅਗਲੀ, ਬਾਕੀ ਤੁਸੀਂ ਪਹਿਲਾਂ ਗਾਂ ਦਾ ਥਣ ਲੇਵਾ ਚੈੱਕ ਕਰੋ, ਬਹੁਤ ਵਧੀਆ ਗਾਂ ਗੀ। ਤੇ ਅੱਗੇ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ, ਕੀ ਰੇਟ ਆ ਗਾਂ ਦਾ। ਜੇ ਆਪਾਂ ਥਣਾਂ ਦੇ ਗੈਪ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਥਣ ਆ ਵੀਰੇ ਹਨਾ, ਪੂਰੇ ਐ ਮੁੱਠੀ ਵਰਗੇ ਥਣ ਆ ਇਹ। ਗਾਂ ਦਾ ਕੱਦ ਕਾਠ ਵੀ ਬਹੁਤ ਵਧੀਆ, ਬਹੁਤ ਚੰਗੀ ਬੇਲ ਆ ਗਈ। ਤੇ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ।
ਠੀਕ ਆ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ ਬਾਈ।
ਕਿਹੜਾ ਪਿੰਡ ਆ ਬਾਈ?
ਪਿੰਡ ਰਾਪਰ ਜੀ।
ਬੜਾ ਗਾਂ ਕੋਲੇ ਹੋ ਜਾਓ। ਕਿਹੜਾ ਪਿੰਡ ਦੱਸਿਆ?
ਪਿੰਡ ਰਾਪਰ,
ਤੇ ਜ਼ਿਲ੍ਹਾ ਕਿਹੜਾ ਪੈਂਦਾ?
ਮਾਨਸਾ।
ਮਾਨਸਾ।
ਹਾਂਜੀ।
ਠੀਕ ਹੈ ਬਾਈ, ਤੁਹਾਡੀ ਗਾਂ ਦੇਖੀ ਯਾਰ ਦੂਰੋਂ ਬੜੀ ਵਧੀਆ ਲੱਗੀ। ਵਾਹ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਹੈਗੇ।
ਵਧੀਆ ਵਧੀਆ।
ਇਹ ਬਾਈ ਜਾਣਕਾਰੀ ਆਪਾਂ ਗਾਂ ਦੀ ਲੈਣੀ ਹੈ, ਤਾਂ ਕਿੰਨਵੇਂ ਸੂਏ ਗਾਂ ਹੈਗੀ?
ਹਾਂਜੀ। ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਇਹ ਤੁਸੀਂ ਹੁਣ ਲਈ ਹੈ ਕਿ ਪਹਿਲਾਂ ਤੋਂ ਆਪਣੇ ਕੋਲ ਹੀ ਹੈ?
ਨਹੀਂ, ਪਹਿਲਾਂ ਦੀ ਹੈ ਜੀ।
ਥੋੜਾ ਗਾਂ ਦੇ ਨੇੜੇ ਹੋ ਜਾਓ। ਹਾਂ, ਇਹ ਆਪਣੀ ਘਰ ਦੀ ਗਾਂ ਹੀ ਹੈ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਬਾਈ ਇਹਦੇ ਥੱਲੇ ਦੂਜੇ ਸੂਏ ਥੱਲੇ ਕਿੰਨਾ ਦੁੱਧ ਸੀਗਾ?
ਇਹ ਦਿੱਤੇ ਬੱਤੀ ਤੇ ਲੀਟਰ ਦੁੱਧ ਦੇ ਬੱਤੀ ਦਿੱਤੀ ਜੀ।
ਬੱਤੀ ਦਿੱਤੀ।
ਹਾਂਜੀ।
ਠੀਕ ਹੈ, ਤੇ ਇਸ ਟਾਈਮ ਕਿੰਨਾ ਦੁੱਧ ਹੈਗਾ?
ਹੁਣ ਦੇਖੋ ਸੂਏ ਤੇ ਕੱਢਾਂਗੇ ਕਿੰਨਾ ਕੱਢਦੀ ਆ।
ਅੱਛਾ, ਸੂਣ ਵਾਲੀ ਹੈ ਜੀ?
ਹਾਂਜੀ, ਗੱਭਣਾ।
ਗੱਭਣ ਹੈ। ਕਿੰਨੇ ਟਾਈਮ ਪਿਆ ਸੀ ਸੂਣ ਚ?
ਇਹ ਦਸ ਕੁ ਦਿਨ ਰਹਿੰਦੇ ਜੀ।
ਦਸ ਦਿਨ ਹੀ ਰਹਿੰਦੇ ਆ, ਫਿਰ ਤਾਂ ਨੇੜੇ ਹੀ ਹੈ ਕੰਮ।
ਹਾਂਜੀ, ਨੇੜੇ ਹੀ ਆ।
ਚਲੋ ਬਹੁਤ ਵਧੀਆ ਬਾਈ। ਤੇ ਜਿਹੜੀ ਦੀ ਮਾਂ ਸੀ ਬਾਈ, ਉਹਦੇ ਬਾਰੇ ਕੋਈ ਜਾਣਕਾਰੀ ਹੈ?
ਉਹਦੇ ਯਾਰ ਕੋਈ ਜਾਣਕਾਰੀ ਨਹੀਂ, ਦੁੱਧ ਉਹਨੇ ਵਧੀਆ ਕੱਢਿਆ ਬਈ ਯਾਰ।
ਅੱਛਾ,
ਹਾਂ, ਅਸੀਂ ਕਿਹੜਾ ਬਈ ਬਾਹਰ ਕਰ ਰਹੇ, ਘਰੇਲੂ ਯਾਰ।
ਅੱਛਾ, ਘਰੇਲੂ ਹੀ ਹੈ, ਠੀਕ ਹੈ।
ਹਾਂ
ਉਹ ਘਰੇ ਵੀ ਆਪਣੇ ਕੋਲੇ ਹੁੰਦੇ ਬਾਈ ਪਸ਼ੂ?
ਹਾਂਜੀ, ਵਧੀਆ ਡੰਗਰ ਆਪਣੇ ਕੋਲ।
ਠੀਕ ਹੈ। ਘਰੇ ਕਿੰਨੇ ਕੁ ਪਸ਼ੂ ਰੱਖੇ ਹੋਏ ਆ?
ਘਰੇ ਮੈਂ ਸਾਈ ਗਈ।
ਮੈਸਾਂ ਵੀ ਨਾਲ ਰੱਖਦੇ ਹੋ ਤੇ ਨਾਲ ਖੇਤੀਬਾੜੀ ਦਾ ਵੀ ਹੋਊਗਾ।
ਹਾਂਜੀ, ਦਸ ਬਾਰਾਂ ਮੈਂ ਸਾਈ ਹਾਂਜੀ, ਖੇਤੀਬਾੜੀ।
ਚਲੋ ਬਹੁਤ ਵਧੀਆ ਬਾਈ। ਜਿਵੇਂ ਅੱਜ ਕੱਲ ਦੇਖਿਆ ਜਾਵੇ ਵੀ ਪਿੰਡਾਂ ਦੇ ਵਿੱਚੋਂ ਪਸ਼ੂ ਨਿਕਲਦੇ ਜਾ ਰਹੇ ਆ, ਲੋਕ ਥੋੜੇ
ਹਾਂਜੀ, ਨਹੀਂ ਸਾਨੂੰ ਤਾਂ ਪਹਿਲਾਂ ਸੁਰ ਨੂੰ ਸੁਰ ਤੋਂ ਸੌ ਪੈ ਸਕਦਾ
ਹਾਂ ਲੋਕ ਥੋੜੇ ਪੱਠੇ ਪਾ ਕੇ ਰਾਜੀ ਨਹੀਂ ਤੇ ਮੁੱਲ ਦਾ ਦੁੱਧ ਪੀਣ ਦੇ ਸ਼ੌਕੀਨ ਹੋ ਗਏ ਆ। ਤੇ ਬਾਈ ਜੀ ਆਪਾਂ ਇਸ ਗਾਂ ਦੇ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਹੈ?
ਯਾਰ ਡੇਢ ਲੱਖ ਜੀ।
ਡੇਢ ਲੱਖ ਰੁਪਿਆ। ਤੇ ਜੇ ਕੋਈ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਵੇ ਫੇਰ?
ਮਾਨਤਾਨ ਕਰ ਦਾਂਗੇ ਜੀ।
ਹਾਂ, ਇਹ ਤਾਂ ਹੋਈ ਨਾ ਗੱਲ। ਤੇ ਲਓ ਦੋਸਤੋ, ਵੀਰੋ ਦੇ ਕਹਿੰਦੇ ਵੀ ਇੱਕ ਲੱਖ ਪੰਜਾਹ ਹਜ਼ਾਰ ਰੁਪਿਆ ਗਾਂ ਦਾ ਰੇਟ ਹੈ। ਜੇ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਇਹਨਾਂ ਕੋਲੋਂ ਗਾਂ ਲੈਣ ਜਾਂਦਾ ਤਾਂ ਮਾਨ ਤਾਨ ਵੀ ਪੱਕਾ ਹੀ ਹੋਊਗਾ। ਤੇ ਆਜੋ ਆਪਾਂ ਮਾੜਾ ਜਿਹਾ ਚੈੱਕ ਕਰਾਉਣੇ ਆ ਤੁਹਾਨੂੰ ਥਣ ਚੱਡਾ। ਬਾਈ ਥਣਾ ਥਣਾ ਦੀ ਜਮਾ ਓਕੇ ਆ?
ਜਮਾ ਓਕੇ ਬਈ ਯਾਰ, ਚੋਕ ਲਿਆਵੇ ਸੂਪੀ।
ਬਾਈ ਹੋਰੇ ਕਹਿੰਦੇ ਵੀ ਚੋ ਕੇ ਤਸੱਲੀ ਕਰਕੇ, ਭਾਵੇਂ ਇੱਕ ਡੰਗ ਚੋਲੋ, ਦੋ ਡੰਗ ਚੋਲੋ, ਚੰਗੀ ਤਰ੍ਹਾਂ ਚੋ ਕੇ ਗਾਂ ਨੂੰ ਤਸੱਲੀ ਕਰਕੇ ਆਪਾਂ ਲਿਆ ਸਕਦੇ ਆ। ਦੇਖੋ ਜੀ ਗਾਂ ਦੇਖੋ ਪਹਿਲਾਂ ਤਾਂ ਸਾਰੇ ਪਾਸੇ ਆ ਵੀ ਗੱਭਣ ਹੈ।
ਹਾਂਜੀ।
ਠੀਕ ਹੈ। ਤੇ ਤੁਸੀਂ ਬਾਈ ਘਰ ਦੀਆਂ ਬੱਚੀਆਂ ਪਾਲ ਕੇ ਯਾਨੀ ਕਿ ਵਪਾਰ ਕਰਦੇ ਹੋ?
ਨਹੀਂ, ਵਪਾਰ ਨਹੀਂ ਕਰਦੇ ਜੀ, ਲੋਕਲ ਹੀ ਆ।
ਅੱਛਾ, ਮਤਲਬ ਸ਼ੌਂਕ ਹੀ ਹੈ ਬਸ, ਲੈ ਲਈ ਦਾ ਘਰ ਵਾਸਤੇ ਰੱਖ ਲਈ ਜਾਂ ਵੇਚਤੀ।
ਹਾਂ ਹਾਂ ਹਾਂਜੀ ਹਾਂਜੀ,
ਚਲੋ ਬਹੁਤ ਵਧੀਆ ਬਾਈ। ਜੇ ਬਾਈ ਹੁਣ ਕੋਈ ਘਰੇ ਆਵੇ ਪਸ਼ੂ ਲੈਣ ਤਾਂ ਘਰੋਂ ਵੀ ਦੇ ਦਿੰਦੇ ਹੋ?
ਕੋਈ ਗੱਲ ਨਹੀਂ, ਆ ਜਾਣਗੇ, ਦੇ ਦਾਂਗੇ ਜੀ।
ਠੀਕ ਹੈ। ਇੱਕ ਤਾਂ ਐਡਰੈਸ ਕਨਫਰਮ ਕਰ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਜੀ?
ਨਾ ਨਾ, ਪਹਿਲਾਂ ਐਡਰੈਸ ਕਨਫਰਮ ਕਰੋ, ਘਰ ਦਾ ਐਡਰੈਸ ਕੀ ਹੈ ਆਪਣਾ?
ਪਿੰਡ ਰਾਮਪੁਰ ਜੀ,
ਹਾਂ, ਜ਼ਿਲ੍ਹਾ ਬਸ।
ਜ਼ਿਲ੍ਹਾ ਮਾਨਸਾ ਜੀ। ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਫਿਰ
ਅਠਾਨਵੇਂ ਚਾਰ ਸੌ ਸੋਲਾਂ ਜੀ ਇਕੱਤੀ ਹਜ਼ਾਰ ਜੀ।
ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਚਾਰ ਸੌ ਸੋਲਾਂ ਇਕੱਤੀ ਹਜ਼ਾਰ ਜੀ।
ਲਓ ਵੀ ਦੋਸਤੋ, ਬਾਈ ਹੋਰਾਂ ਨੇ ਨੰਬਰ ਦੇਤਾ ਆਪਣਾ, ਤੇ ਕਿਸੇ ਵੀ ਵੀਰ ਭਾਈ ਨੇ ਗਾਂ ਵਗੈਰਾ ਲੈਣੀ ਹੋਵੇ, ਮੱਝ ਵਗੈਰਾ ਲੈਣੀ ਹੋਵੇ ਤਾਂ ਬਾਈ ਹੋਰਾਂ ਨੂੰ ਫੋਨ ਕਰਕੇ ਜਾਣਕਾਰੀ ਵੀ ਲੈ ਸਕਦਾ ਤੇ ਇਹਨਾਂ ਦੇ ਘਰੇ ਆ ਕੇ ਸੌਦਾ ਵੀ ਕਰ ਸਕਦਾ। ਬਹੁਤ ਬਹੁਤ ਧੰਨਵਾਦ ਵੀਰੇ।